ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਉਹਨਾਂ ਪੰਜਾਬੀ ਸਿੰਗਰਾਂ ਬਾਰੇ ਜੋ ਕਿ ਤਕਰੀਬਨ YouTube ਤੇ fake views ਕਰਾਉਂਦੇ ਨੇ। ਲਓ ਜੀ, ਆਪਾਂ ਹੁਣ ਗੱਲ ਕਰਦੇ ਹਾਂ ਸੁੱਖੀ ਮਿਊਜ਼ੀਕਲ ਡਾਕਟਰ ਦੀ। ਇਹਦਾ ਗਾਣਾ ਆਇਆ ਸੀ ਸੁਸਾਈਡ। ਇਸ ਦੇ ਇੰਨੇ ਜ਼ਿਆਦਾ fake views ਹੋ ਗਏ ਕਿ ਇਹਨੇ ਦੋ ਦਿਨਾਂ ਵਿੱਚ ਹੀ ਬਾਰਾਂ ਮਿਲੀਅਨ ਵਿਊ ਕਰਵਾ ਦਿੱਤੇ ਸੀਗੇ। ਤੇ ਇਹ ਵੀ ਤੁਹਾਨੂੰ ਦੱਸਾਂਗੇ ਵੀ ਇਹ ਵਿਊਜ਼ ਕਿੱਦਾਂ ਕਰਾਉਂਦੇ ਨੇ ਤੇ ਕੀਹਤੋਂ ਕਰਾਉਂਦੇ ਨੇ। ਤੇ ਦੂਜੀ ਹੁਣ ਆਪਾਂ ਲੈ ਕੇ ਜਾਵਾਂਗੇ ਨਿਮਰਤ ਖਹਿਰਾ ਤੇ। ਇਹਦਾ ਗਾਣਾ ਆਇਆ ਸੀ ਰੋਹਬ ਰੱਖਦੀ। ਇਸ ਦੇ ਇੱਕ ਦਿਨ ਵਿੱਚ ਹੀ ਡੇਢ ਦੋ ਮਿਲੀਅਨ ਵਿਊ ਹੋ ਗਏ ਸੀਗੇ। ਤੀਜਾ ਆਹ ਬੰਦਾ hardy sandhu, ਇਸ ਦਾ ਗਾਣਾ ਆਇਆ ਸੀ ਬੈਕਬੋਨ। ਤੇ ਇੰਨਾ ਜ਼ਿਆਦਾ ਤਾਂ ਲੋਕਾਂ ਨੂੰ ਪਸੰਦ ਵੀ ਨਹੀਂ ਆਇਆ ਜਿੰਨੇ ਇਸ ਤੇ ਵਿਊ ਆ ਗਏ। ਤਕਰੀਬਨ ਤਕਰੀਬਨ ਸੱਠ ਮਿਲੀਅਨ ਵਿਊ ਆ ਗਏ। ਇੰਨੇ ਤਾਂ ਪੰਜਾਬ ਦੀ ਜਨਤਾ ਵੀ ਹੈ ਨਹੀਂ ਜਿੰਨੇ ਵਿਊ ਲਈ ਫਿਰਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ Sunanda Sharma ਦੇ Song ਪਟਾਕੇ ਤੇ। ਇਹ ਗਾਣਾ ਵਧੀਆ ਚੱਲਿਆ ਤੇ ਇਸ ਤੇ ਤਕਰੀਬਨ ਤਕਰੀਬਨ ਦੇਖਿਆ ਜਾਵੇ ਅਸਲ ਵਿਊ ਦਸ ਤੋਂ ਪੰਦਰਾਂ ਮਿਲੀਅਨ ਦੇ ਵਿੱਚ ਵਿੱਚ ਆਉਣੇ ਚਾਹੀਦੇ ਸੀ, ਜੋ ਕਿ ਹੁਣ ਵਿਊ ਆਪਾਂ ਨੂੰ ਸ਼ੋਅ ਹੋ ਰਹੇ ਨੇ ਤੇਤੀ ਮਿਲੀਅਨ ਛੇ ਲੱਖ ਕੁਛ। ਤੇ ਉਸ ਤੋਂ ਬਾਅਦ ਗੁਰੂ ਰੰਧਾਵੇ ਦੀ ਵੀ ਇੱਦਾਂ ਹੀ ਹੈ। ਤੇ ਉਸ ਤੋਂ ਬਾਅਦ ਸ਼ੈਰੀ ਮਾਨ ਦੇ ਇਹ ਜ਼ਿਆਦਾ ਹੀ ਕੁਛ ਓਵਰ ਕਰਵਾ ਤੇ ਵਿਊਜ਼, ਤਿੰਨ ਵੈਗ ਨੂੰ ਇਕਾਹਠ ਮਿਲੀਅਨ ਕੁਛ ਕਰਵਾ ਦਿੱਤੇ ਨੇ। ਸੋ ਆਪਾਂ ਹੁਣ ਉਸਤਾਦ ਬੱਬੂ ਮਾਨ ਜੀ ਦੇ ਇਸ ਚੀਜ਼ ਬਾਰੇ ਵਿਚਾਰ ਸੁਣਦੇ ਨੇ।
ਜੇ ਆਪਦੇ ਆਪ ਨੂੰ ਸੰਤੁਸ਼ਟ ਕਰਨਾ ਚਾਹੁੰਦਾ ਹੈ, ਤਾਂ ਮੈਨੂੰ ਮਿਲ ਲਿਓ, ਪੱਚੀ ਪੈਸੇ ਦੇ ਹਿਸਾਬ ਨਾਲ ਪੰਜ ਕਲਿੱਕਾਂ ਮਰਾ ਦੂੰਗਾ।
ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਵਿਊਜ਼ ਕਰਾਉਂਦੇ ਕਿਵੇਂ ਨੇ। ਸਭ ਤੋਂ ਪਹਿਲੀ ਤੇ ਬੜੀ ਸਾਈਟ ਆਉਂਦੀ ਹੈ one million fans dot com ਤੇ ਦੂਜੇ ਨੰਬਰ ਤੇ ਆਉਂਦੀ ਹੈ S E O club dot com ਤੇ ਤੀਜੇ ਨੰਬਰ ਤੇ, ਜੋ ਕਿ ਤਕਰੀਬਨ ਤਕਰੀਬਨ ਇੰਡੀਆ 'ਚ ਜ਼ਿਆਦਾਤਰ ਯੂਜ਼ ਹੁੰਦੀ ਹੈ, ਇੰਸਟੈਂਟ ਫੈਨਸ ਡੋਟ ਕਾਮ। ਇਹ ਸਾਈਟ ਤੇ ਤਕਰੀਬਨ ਹਿੰਦੀ ਸੌਂਗਸ ਜਾਂ ਫਿਰ ਪੰਜਾਬੀ Song ਜਿੰਨੇ ਵੀ ਆਪਣੇ ਰਿਲੀਜ਼ ਹੁੰਦੇ ਨੇ, ਉਹ ਸਾਰੇ ਵਿਊਜ਼ ਇੱਥੋਂ ਚੱਕਦੇ ਨੇ। ਤੇ ਵੀਰੋ, ਜਿਹੜੇ ਸਿੰਗਰ ਦਾ ਆਪਾਂ ਕਦੇ ਨਾਂ ਵੀ ਨਹੀਂ ਸੁਣਿਆ ਹੁੰਦਾ, ਉਹ ਵੀ ਬੰਦਾ ਤਿੰਨ ਤਿੰਨ ਚਾਰ ਚਾਰ।